ਜੇ ਕੋਈ ਪੂਛੇ ਕਿ ਕੌਨ ਹੋ ਤੁਮ, ਤੋ ਕਹਿ ਦੇਨਾ ਬਾਗੀ ਹੈ ਨਾਮ ਅਪਨਾ। ਜ਼ੁਲਮ ਮਿਟਾਨਾ ਹਮਾਰਾ ਪੇਸ਼ਾ ਔਰ ਗ਼ਦਰ ਕਰਨਾ ਹੈ ਕਾਮ ਅਪਨਾ। ਨਮਾਜ਼ ਸੰਧਿਆ ਯਹੀ ਹਮਾਰੀ, ਪੂਜਾ ਪਾਠ ਯਹੀ ਹੈ, ਧਰਮ ਕਰਮ ਯਹੀ ਹਮਾਰਾ, ਯਹੀ ਅੱਲਾ ਔਰ ਯਹੀ ਰਾਮ ਅਪਨਾ। ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਅਤੇ ਉਸ ਦੇ ਸਾਥੀਆਂ ਦਾ ਸ਼ਹੀਦੀ ਦਿਵਸ ਹੈ। ਅਸੀਂ ਬੜੇ ਲੰਬੇ ਸਮੇਂ ਤੋਂ, ਜਾਂ ਮੈਂ ਬਚਪਨ ਤੋਂ, ਜਾਂ ਤੁਸੀਂ ਸਾਰੇ ਬੜੇ ਲੰਬੇ ਸਮੇਂ ਤੋਂ ਅਸੀਂ ਦੇਖਦੇ ਹਾਂ ਕਿ ਸ਼ਹੀਦਾਂ ਦਾ ਦਿਵਸ ਜਦੋਂ ਅਸੀਂ ਮਨਾਉਂਦੇ ਹਾਂ ਤਾਂ ਉਹਨਾਂ ਦੀ ਥਾਂ 'ਤੇ ਉਹਨਾਂ ਦੇ ਬੁੱਤਾਂ ਦੇ ਗਲਾਂ ਦੇ ਵਿੱਚ ਹਾਰ ਪਾ ਦਿੱਤੇ, ਉਹਨਾਂ ਦੀ ਤਸਵੀਰ ਦੇ ਅੱਗੇ ਫੁੱਲ ਅਰਪਣ ਕਰ ਦਿੱਤੇ। ਜਾਂ ਅੱਜ ਜ਼ਮਾਨਾ ਬਦਲਿਆ, ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੀਆਂ ਤਸਵੀਰਾਂ ਪਾ ਦਿੱਤੀਆਂ, ਥੱਲੇ ਕਮੈਂਟ ਪਾ ਦਿੱਤਾ, "ਪ੍ਰਣਾਮ ਸ਼ਹੀਦਾਂ ਨੂੰ।" ਤੇ ਇਹਨੂੰ ਹੀ ਅਸੀਂ ਉਹਨਾਂ ਦਾ ਦਿਵਸ ਮਨਾਉਣਾ ਸਮਝ ਬੈਠੇ ਹਾਂ। ਪਰ ਅਸੀਂ ਕਦੀ ਨਹੀਂ ਸੋਚਿਆ ਕਿ ਜਦੋਂ ਸਾਡੇ ਸ਼ਹੀਦ ਫਾਂਸੀ ਦੇ ਉੱਪਰ ਚੜ੍ਹਨ ਲੱਗੇ ਸੀ ਜਾਂ ਤੋਪਾਂ ਦੇ ਅੱਗੇ ਖੜ੍ਹ ਗਏ ਜਾਂ ਕਾਲੇ ਪਾਣੀ ਦੀਆਂ ਸਜ਼ਾਵਾਂ ਭੁਗਤੀਆਂ, ਤਾਂ ਉਹਨਾਂ ਨੂੰ ਇਹ ਗੱਲ ਦਾ ਪਤਾ ਸੀ ਕਿ ਕੁਝ ਕੁ ਪਲਾਂ ਦੇ ਵਿੱਚ ਸਾਡੀ ਮੌਤ ਨਿਸ਼ਚਿਤ ਹੈ, ਅਸੀਂ ਮਰ ਜਾਵਾਂਗੇ। ਪਰ ਜਿਹੜੀ ਆਜ਼ਾਦੀ ਦੇ ਲਈ ਅਸੀਂ ਲੜ ਰਹੇ ਹਾਂ, ਉਹ ਆਜ਼ਾਦੀ ਦਾ ਨਿੱਘ ਤਾਂ ਅਸੀਂ ਨਹੀਂ ਮਾਣ ਸਕਾਂਗੇ। ਇਹੀ ਗੱਲ ਅੰਗਰੇਜ਼ਾਂ ਨੇ ਉਹਨਾਂ ਨੂੰ ਕਹੀ ਕਿ ਜਿਹੜੀ ਆਜ਼ਾਦੀ ਦੇ ਲਈ ਤੁਸੀਂ ਲੜ ਰਹੇ ਹੋ, ਅਸੀਂ ਹੁਣੇ ਤੁਹਾਨੂੰ ਮੌਤ ਦੀ ਸਜ਼ਾ ਦੇ ਕੇ ਖਤਮ ਕਰ ਰਹੇ ਹਾਂ, ਇਹ ਆਜ਼ਾਦੀ ਦਾ ਨਿੱਘ ਤਾਂ ਤੁਸੀਂ ਨਹੀਂ ਮਾਣ ਸਕੋਗੇ। ਆਪਣਾ ਮਨ ਬਦਲ ਲਓ, ਸਾਡੇ ਕੋਲੋਂ ਸੁੱਖ ਸੁਵਿਧਾਵਾਂ ਲਓ, ਸਾਡੀ ਹਾਂ ਦੇ ਵਿੱਚ ਹਾਂ ਮਿਲਾਓ ਤੇ ਜ਼ਿੰਦਗੀ ਬਤੀਤ ਕਰੋ। ਪਰ ਉਹਨਾਂ ਨੇ ਕਿਹਾ, ਨਹੀਂ, ਜਿਹੜੀ ਲੜਾਈ ਨੂੰ ਲੜਦੇ ਹੋਏ ਅਸੀਂ ਸ਼ਹੀਦ ਹੋ ਗਏ ਹਾਂ ਜਾਂ ਹੋ ਰਹੇ ਹਾਂ, ਇਹੀ ਆਜ਼ਾਦੀ ਦੀ ਜਿਹੜੀ ਲੜਾਈ ਹੈ, ਇਹਨੂੰ ਅੱਗੇ ਜਾਰੀ ਆਉਣ ਵਾਲੀਆਂ ਨਸਲਾਂ ਰੱਖਣਗੀਆਂ। ਤੇ ਜਦੋਂ ਵੀ ਨਤੀਜੇ ਵਜੋਂ ਸਾਡਾ ਦੇਸ਼ ਆਜ਼ਾਦ ਹੋ ਗਿਆ, ਤਾਂ ਉਸ ਦਾ ਜੋ ਨਿੱਘ ਹੈ, ਆਉਣ ਵਾਲੀਆਂ ਨਸਲਾਂ ਉਸ ਦਾ ਜੋ ਨਿੱਘ ਹੈ, ਉਹ ਮਾਣਨਗੀਆਂ ਜਾਂ ਉਹ ਸੁੱਖ ਆਜ਼ਾਦੀ ਦਾ ਮਾਣਨਗੀਆਂ। ਕਿੰਨਾ ਵੱਡਾ ਸੁਪਨਾ ਸੀ। ਅਸੀਂ ਸਵਾਰਥੀ ਹਾਂ ਕਿੰਨੇ। ਕੀ ਅਸੀਂ ਇਸ ਤਰ੍ਹਾਂ ਦਾ ਸੁਪਨਾ ਵੀ ਲੈ ਸਕਦੇ ਹਾਂ ਕਿ ਕੋਈ ਇਸ ਤਰ੍ਹਾਂ ਦਾ ਕੰਮ ਜਿਹਦੇ ਵਿੱਚ ਸਾਨੂੰ ਦੁੱਖ ਮਿਲਦੇ ਹੋਣ, ਪਰ ਆਉਣ ਵਾਲੀਆਂ ਨਸਲਾਂ ਨੂੰ ਉਹਦੇ ਵਿੱਚ ਸੁੱਖ ਮਿਲੇ? ਨਹੀਂ, ਅਸੀਂ ਕਦੇ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ, ਕਿਉਂਕਿ ਅਸੀਂ ਲਾਲਚੀ ਹਾਂ, ਸਵਾਰਥੀ ਹਾਂ। ਪਰ ਉਹਨਾਂ ਨੇ ਸਵਾਰਥ ਨੂੰ, ਲਾਲਚ ਨੂੰ ਪਾਸੇ ਰੱਖ ਕੇ ਆਉਣ ਵਾਲੀਆਂ ਨਸਲਾਂ ਦਾ ਸਾਡੇ ਬਾਰੇ ਸੋਚਿਆ ਤੇ ਕੁਰਬਾਨੀ ਦੇ ਦਿੱਤੀ। ਆਜ਼ਾਦੀ ਦਾ ਮਤਲਬ ਸਿਰਫ ਅੰਗਰੇਜ਼ਾਂ ਨੂੰ ਬਾਹਰ ਕੱਢਣਾ ਨਹੀਂ ਸੀ, ਇੱਕ ਚੰਗਾ ਸਮਾਜ, ਇੱਕ ਚੰਗਾ ਦੇਸ਼ ਸਿਰਜਣਾ ਵੀ ਉਸ ਦਾ ਹਿੱਸਾ ਸੀ।
ਮੈਨੂੰ ਲੱਗਦਾ ਹੈ ਕਿ ਅੰਗਰੇਜ਼ਾਂ ਨੇ ਜਾਂ ਵਿਦੇਸ਼ੀਆਂ ਨੇ ਸਾਡੇ ਦੇਸ਼ ਦਾ ਓਨਾ ਨੁਕਸਾਨ ਨਹੀਂ ਕੀਤਾ ਜਿੰਨਾ ਅਸੀਂ ਖੁਦ ਕੀਤਾ ਹੈ। ਅੱਜ ਸਾਡੇ ਦੇਸ਼ ਦੇ ਕੀ ਹਾਲਾਤ ਨੇ? ਬੇਰੁਜ਼ਗਾਰੀ ਹੈ, ਕਾਲਾ ਧਨ ਹੈ, ਕਾਲਾ ਬਾਜ਼ਾਰੀ ਹੈ, ਭ੍ਰਿਸ਼ਟਾਚਾਰ ਹੈ, ਰਿਸ਼ਵਤਖੋਰੀ ਹੈ। ਬਹੁਤ ਲੰਬੀ ਸੂਚੀ ਬਣ ਜਾਵੇਗੀ ਜੇ ਸਮੱਸਿਆਵਾਂ ਗਿਣਨ ਲੱਗੀਏ। ਇਸ ਵਾਸਤੇ ਮੈਂ ਇਹ ਗੱਲ ਕਵਾਂਗਾ ਕਿ ਵਿੱਚੇ ਮੈਂ ਵੀ, ਅਸੀਂ ਸਾਰੇ ਲੂਣ ਹਰਾਮੀ ਹਾਂ ਅਤੇ ਅਹਿਸਾਨ ਫਰਾਮੋਸ਼ ਹਾਂ, ਕਿਉਂਕਿ ਅਸੀਂ ਆਪਣੇ ਮਹਾਂਪੁਰਖਾਂ ਦੀ, ਪੁਰਖਿਆਂ ਦੀ, ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀ ਕੀਤੀ, ਉਹਨਾਂ ਦੇ ਸੁਪਨਿਆਂ ਨੂੰ ਲੈ ਕੇ ਅਸੀਂ ਨਹੀਂ ਚੱਲ ਸਕੇ। ਉਹਨਾਂ ਨੂੰ ਆਪਣੇ ਅਸੀਂ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਨਹੀਂ ਰੱਖ ਸਕੇ। ਜੇਕਰ ਉਹਨਾਂ ਦੀ ਯਾਦ ਸਾਡੇ ਦਿਲਾਂ ਦੇ ਵਿੱਚ ਹੁੰਦੀ ਤਾਂ ਅੱਜ ਸਾਡੇ ਦੇਸ਼ ਦੀ, ਅੱਜ ਸਾਡੇ ਸਮਾਜ ਦੀ ਇਹ ਹਾਲਤ ਨਾ ਹੁੰਦੀ। ਇਸ ਵਾਸਤੇ ਅਸੀਂ ਉਹਨਾਂ ਤੋਂ ਇਹ ਸ਼ਕਤੀ ਮੰਗੀਏ ਕਿ ਅਸੀਂ ਇਹ ਯਤਨ ਕਰੀਏ ਕਿ ਤੁਹਾਡੇ ਦੱਸੇ ਹੋਏ ਰਸਤੇ 'ਤੇ, ਤੁਹਾਡੇ ਜੋ ਲਏ ਹੋਏ ਸੁਪਨੇ ਨੇ, ਉਹਨਾਂ ਨੂੰ ਅਸੀਂ ਹਕੀਕਤ ਦੇ ਵਿੱਚ ਬਦਲੀਏ। ਇਨਕਲਾਬ ਜ਼ਿੰਦਾਬਾਦ।